ਨਾ ਤੂੰ ਬੋਲ ਕਿ ਮੇਰੇ ਮਾਪਿਆਂ ਨੂੰ ਗਲਤ ਹੈ?
ਦੀਦੀ, ਮੈਂ ਤਾਂ ਤੁਹਾਨੂੰ ਸਿਰਫ ਪਹਿਲਾਂ ਵਾਰਨਿੰਗ ਹੀ ਦਿੱਤੀ ਆ, ਬੋਲੀ ਨਹੀਂ ਤੇ ਤੁਹਾਨੂੰ ਕਿੰਨਾ ਗੁੱਸਾ ਆ ਗਿਆ।
ਕਰਦੀ ਕੀ ਇਹ?
ਮੈਂ ਰੋਜ਼ ਹੀ ਆਪਦੇ ਮਾਂ-ਬਾਪ ਬਾਰੇ ਸੁਣਦੀ ਆ, ਜੇ ਮੈਂ ਕੋਈ ਕੰਮ ਮਾੜਾ ਮੋਟਾ ਗਲਤ ਕਰਦਾ ਤਾਂ ਤੁਸੀਂ ਤਾਂ ਮੇਰੇ ਮਾਂ-ਬਾਪ ਨੂੰ ਬੋਲਣ ਲੱਗ ਜਾਂਦੇ ਹੋ।
ਤੇ ਫਿਰ ਮਾਂ ਪਿਓ ਹੀ ਸਿਖਾਉਂਦੇ ਹੁੰਦੇ ਨੇ ਜਵਾਕ ਨੂੰ, ਹੋਰ ਕੌਣ ਸਿਖਾਉਂਦਾਗਾ? ਮੇਰੀ ਮਾਂ ਨੇ ਮੈਨੂੰ ਬਥੇਰਾ ਕੰਮ ਸਿਖਾਇਆ ਸੀ, ਹੁਣ ਤੱਕ ਕਰਦੀ ਆਈ ਐ, ਤੇ ਤੂੰ ਮਾੜਾ ਜਿਹਾ ਕੁਝ ਹੁੰਦਾ ਨਹੀਂ, ਅੰਦਰ ਜਾ ਕੇ ਪੈ ਜੰਨੀ ਐ।
ਟੋਨੀ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਹਾਂ ਬੋਲ ਵਿਸ਼ਾਲੀ, ਕੀ ਗੱਲ ਕਰਨੀ ਹੈ?
ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਵੇਂ ਦੱਸਾਂ ਤੁਹਾਨੂੰ।
ਹਾਂ ਦੱਸ।
ਟੋਨੀ, ਮੈਂ ਪ੍ਰੈਗਨੈਂਟ ਆ।
ਸੱਚੀ? ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ।
ਪਰ ਟੋਨੀ, ਇਹ ਬੱਚਾ ਤੁਹਾਡਾ ਤੇ ਮੈਂ ਇਹਨੂੰ ਜਨਮ ਨਹੀਂ ਦੇ ਸਕਦੀ।
ਪਰ ਕਿਉਂ?
ਚੱਲ ਆਰਾਮ ਨਾਲ, ਹੌਲੀ ਹੌਲੀ। ਦੇਖ ਵਿਸ਼ਾਲੀ, ਕੱਲ ਜੋ ਕੁਝ ਵੀ ਹੋ ਗਿਆ ਨਾ, ਉਹ ਗੱਲ ਨੂੰ ਭੁੱਲ ਜਾ, ਠੀਕ ਹੈ? ਤੇ ਨਾਲੇ ਤੂੰ ਅਨਮੋਲ ਦੀ ਗੱਲ ਦਾ, ਕਿਸੇ ਵੀ ਗੱਲ ਦਾ ਗੁੱਸਾ ਨਾ ਕਰੀ। ਅਨਮੋਲ ਤਾਂ ਕਮਲਾ ਆ। ਬਾਕੀ ਜਦ ਤੱਕ ਮੈਂ ਇਸ ਘਰ ਦੇ ਵਿੱਚ ਹੈਗੀ ਆ ਨਾ, ਤੈਨੂੰ ਕੋਈ ਕੁਝ ਨਹੀਂ ਕਹਿ ਸਕਦਾ, ਸਮਝੀ ਗੱਲ ਨੂੰ?
ਦੀ ਤੁਹਾਡੀ ਗੱਲ ਤਾਂ ਮੈਂ ਸਮਝਦੀ ਆ, ਪਰ ਤੁਸੀਂ ਦੇਖਿਆ ਸੀ ਕੱਲ ਅਨਮੋਲ ਮੈਨੂੰ ਕਿਵੇਂ ਘਰੋਂ ਕੱਢਣ ਲੱਗੇ ਸੀਗੇ। ਮੈਂ ਮੰਨਦੀ ਹਾਂ ਵੀ ਮੈਂ ਗਲਤੀ ਕੀਤੀ ਆ, ਬਹੁਤ ਵੱਡੀ ਗਲਤੀ ਕੀਤੀ ਆ, ਪਰ ਹੁਣ ਮੈਂ ਕਰ ਵੀ ਕੀ ਸਕਦੀ ਆ? ਤੇ ਅਨਮੋਲ ਇਸ ਗੱਲ ਨੂੰ ਸਮਝਣਾ ਹੀ ਨਹੀਂ ਚਾਹੁੰਦੇ।
ਕੋਈ ਗੱਲ ਨਹੀਂ, ਅਨਮੋਲ ਨੂੰ ਮੈਂ ਆਪੇ ਸਮਝਾ ਦੂੰਗੀ। ਚੱਲ ਤੂੰ ਆਰਾਮ ਨਾਲ ਪੈ, ਕੋਈ ਕੰਮ ਨਹੀਂ ਕਰਨਾ, ਠੀਕ ਹੈ? ਤੂੰ ਕੰਮ ਸਾਰਾ ਮੈਂ ਆਪੇ ਕਰ ਲੂੰਗੀ।
ਨਹੀਂ ਦੀਦੀ, ਹਾਲੇ ਕੀ ਲੋੜ ਆ ਆਰਾਮ ਕਰਨ ਦੀ? ਮੈਂ ਕਰਵਾ ਦਿਆ ਕਰੂੰਗੀ ਕੰਮ, ਨਾਲੇ ਐਂ ਵਿਹਲੀ ਬੈਠੀ ਮੈਂ ਮੋਟੀ ਹੋ ਜਾਊਂਗੀ।
ਕਮਲੀਏ, ਕਿਤੇ ਨਹੀਂ ਮੋਟੀ ਹੁੰਦੀ, ਜ਼ਿਆਦਾ ਸਿਆਣੀ ਨਹੀਂ ਹੈਗੀ ਤੂੰ। ਤੈਨੂੰ ਫਿਕਰ ਜਮਾ ਹੀ ਨਹੀਂ ਹੈਗੀ ਆਪਣੇ ਆਉਣ ਵਾਲੇ ਬੱਚੇ ਦੀ।
ਦੀਦੀ, ਫਿਕਰ ਦੀ ਗੱਲ ਨਹੀਂ, ਆਪਾਂ ਹਲੇ ਡਾਕਟਰ ਕੋਲ ਨਹੀਂ ਗਏ ਹੈਗੇ। ਜਦੋਂ ਡਾਕਟਰ ਕਹੂਗਾ ਵੀ ਆਰਾਮ ਦੀ ਲੋੜ ਆ, ਉਦੋਂ ਮੈਂ ਕਰ ਲੂੰ। ਫਿਲਹਾਲ ਤਾਂ ਮੈਂ ਕੰਮ ਕਰੀ ਜਾਂਦੀ ਆ।
ਡਾਕਟਰ ਤਾਂ ਬਾਅਦ ਵਿੱਚ ਕਹੂਗਾ, ਮੈਨੂੰ ਤਾਂ ਦਿਸ ਹੀ ਰਿਹਾ ਨਾ ਕਿ ਤੈਨੂੰ ਹੁਣ ਆਰਾਮ ਦੀ ਲੋੜ ਹੈ। ਫੇਰ ਚੱਲ ਤੂੰ ਆਰਾਮ ਕਰ, ਠੀਕ ਹੈ?
ਦੀਦੀ, ਮੈਂ ਤੁਹਾਡੀ ਗੱਲ ਨੂੰ ਸਮਝਦੀ ਆ, ਪਰ ਤੁਸੀਂ ਆਪ ਹੀ ਦੇਖੋ, ਹਾਲੇ ਤਾਂ ਥੋੜੇ ਦਿਨ ਹੀ ਹੋਏ ਨੇ। ਲਾਸਟ ਮੰਥ ਦੇ ਵਿੱਚ ਆ ਕੇ ਮੈਂ ਕੰਮ ਕਰਨੇ ਬੰਦ ਕਰ ਦੂੰਗੀ। ਹੁਣ ਤਾਂ ਚਲੋ ਮੰਨਿਆ ਵੀ ਆਰਾਮ ਕਰਨ ਦੀ ਲੋੜ ਹੋਊਗੀ, ਹੁਣ ਤਾਂ ਮੈਂ ਠੀਕ ਆ, ਆਰਾਮ ਨਾਲ ਕੰਮ ਕਰ ਸਕਦੀ ਆ।
ਦੇਖ ਵਿਸ਼ਾਲੀ, ਦਿਨ ਭਾਵੇਂ ਥੋੜੇ ਹੋਏ ਨੇ ਜਾਂ ਬਹੁਤੇ, ਮੈਨੂੰ ਦਿਨਾਂ ਦੀ ਨਹੀਂ, ਮੈਨੂੰ ਹੋਣ ਵਾਲੇ ਬੱਚੇ ਦੀ ਫਿਕਰ ਆ।
ਠੀਕ ਹੈ ਦੀਦੀ, ਅੱਜ ਤੋਂ ਬਾਅਦ ਮੈਂ ਕੋਈ ਕੰਮ ਨਹੀਂ ਕਰਦੀ ਹੈਗੀ। ਹੁਣ ਤਾਂ ਖੁਸ਼ ਹੋ ਤੁਸੀਂ?
ਖੁਸ਼ ਆ। ਤੇ ਮੇਰੀ ਗੱਲ ਸੁਣ, ਖਾਣ ਪੀਣ ਦਾ ਪੂਰਾ ਧਿਆਨ ਰੱਖਣਾ ਆ, ਫਰੂਟ ਖਾਣਾ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਮੈਨੂੰ ਦੱਸ ਦੀ, ਸ਼ਰਮਾਈ ਨਾ ਜਾਈ।
ਉਹ ਤਾਂ ਗੱਲ ਦੀਦੀ ਠੀਕ ਆ, ਖਾਣ ਪੀਣ ਦਾ ਤਾਂ ਮੈਂ ਧਿਆਨ ਰੱਖੂੰਗੀ, ਪਰ ਦੀਦੀ, ਮੈਨੂੰ ਟੈਨਸ਼ਨ ਤਾਂ ਅਨਮੋਲ ਦੀ ਆ। ਉਹਨਾਂ ਦਾ ਗੁੱਸਾ ਹਲੇ ਵੀ ਓਨਾ ਹੈ, ਮਾੜਾ ਮੋਟਾ ਸ਼ਾਂਤ ਵੀ ਨਹੀਂ ਹੋਏ।
ਕੋਈ ਗੱਲ ਨਹੀਂ, ਤੈਨੂੰ ਮੈਂ ਇੱਕ ਵਾਰੀ ਕਹਿ ਤਾ ਨਾ, ਅਨਮੋਲ ਨੂੰ ਤਾਂ ਮੈਂ ਆਪੇ ਸਮਝਾ ਦੂੰਗੀ। ਤੂੰ ਅਨਮੋਲ ਦੀ ਫਿਕਰ ਨਾ ਕਰ, ਤੂੰ ਬਸ ਬੱਚੇ ਦਾ ਖਿਆਲ ਰੱਖ ਤੇ ਜਿਹੇ ਜਿਹਾ ਸੋਹਣਾ ਸੋਚੇਂਗੀ ਉਹੋ ਜਿਹਾ ਸੋਹਣਾ ਜਵਾਕ ਹੋਊਗਾ। ਚੰਗੀਆਂ ਚੰਗੀਆਂ ਗੱਲਾਂ ਆਪਣੇ ਦਿਮਾਗ 'ਚ ਲੈ ਕੇ ਆ, ਬਾਹਲੀ ਟੈਨਸ਼ਨ ਨਾ ਲੈ।
ਦੀਦੀ, ਮੈਂ ਤਾਂ ਬਹੁਤ ਸੋਚਦੀ ਹਾਂ ਵੀ ਟੈਨਸ਼ਨ ਨਾ ਲਵਾਂ, ਪਰ ਜਦੋਂ ਅਨਮੋਲ ਮੈਨੂੰ ਬੁਲਾਉਂਦੇ ਨਹੀਂ ਹੈਗੇ, ਜੇ ਮੈਂ ਮਾੜੇ ਜਿਹੇ ਆਵਾਜ਼ ਮਾਰ ਕੇ ਬੁਲਾਣਾ ਤਾਂ ਮੂਹਰੋਂ ਪਤਾ ਕਿੰਨਾ ਗੰਦਾ ਬੋਲਦੇ ਨੇ। ਤੁਸੀਂ ਇੱਕ ਵਾਰੀ ਅਨਮੋਲ ਨਾਲ ਗੱਲ ਤਾਂ ਕਰਕੇ ਦੇਖ ਲਓ।
ਦੇਖ, ਮੇਰੀ ਗੱਲ ਸੁਣ, ਹਜੇ ਇਹ ਗੱਲ ਕੱਲ੍ਹ ਹੀ ਹੋਈ ਆ। ਅਨਮੋਲ ਦਾ ਗੁੱਸਾ ਥੋੜਾ ਠੰਡਾ ਹੋ ਜਾਣ ਦੇ, ਫਿਰ ਮੈਂ ਆਪੇ ਗੱਲ ਕਰ ਲੂੰਗੀ, ਕਿਉਂਕਿ ਤੂੰ ਸਮਝ ਸਕਦੀ ਹੈ ਨਾ ਅਨਮੋਲ ਤੇ ਵੀ ਕੀ ਬੀਤ ਰਹੀ ਹੋਊਗੀ।
ਦੀਦੀ, ਉਹੀ ਤਾਂ ਗੱਲ ਮੈਂ ਕਹਿਣੀ ਸੀ ਤੁਹਾਨੂੰ, ਕਿਤੇ ਇਹ ਨਾ ਹੋਵੇ ਵੀ ਆਪਾਂ ਇਹੀ ਸੋਚੀ ਜਾਈਏ ਵੀ ਅਨਮੋਲ ਦਾ ਗੁੱਸਾ ਕਦੋਂ ਸ਼ਾਂਤ ਹੋਊ ਤੇ ਉਦੋਂ ਨੂੰ ਮੈਨੂੰ ਇਸ ਘਰ ਚੋਂ ਬਾਹਰ ਕੱਢ ਦੇਣ।
ਮੇਰੇ ਹੁੰਦੇ ਹੋਏ ਤੈਨੂੰ ਕਿੱਦਾਂ ਘਰੋਂ ਕੱਢ ਦੂਗਾ ਉਹ? ਕਮਲੀ ਨਾ ਹੋਵੇ ਤਾਂ। ਬੱਚੇ ਦਾ ਧਿਆਨ ਰੱਖ ਬਸ।
ਦੀਦੀ, ਮੈਨੂੰ ਇੱਕ ਗੱਲ ਦਾ ਹੋਰ ਡਰ ਆ।
ਹਾਂ।
ਅਨਮੋਲ ਇਹ ਬੱਚੇ ਨੂੰ ਐਕਸੈਪਟ ਕਰਨਗੇ ਵੀ ਜਾਂ ਨਹੀਂ?
ਕਿਉਂ ਕਿਉਂ ਨਹੀਂ ਕਰੂਗਾ? ਇਸ ਘਰ ਦਾ ਖੂਨ ਹੈ ਉਹ। ਪਾਗਲ ਹੋ ਗਈ ਹੈ?
ਦੀਦੀ, ਪਰ ਇਹ ਗੱਲ ਆਪਾਂ ਸਮਝਦੇ ਹਾਂ, ਅਨਮੋਲ ਨੂੰ ਕੌਣ ਸਮਝਾਊ?
ਅਸੀਂ ਹੈਗੇ ਆ ਨਾ ਅਨਮੋਲ ਨੂੰ ਸਮਝਾਉਣ ਵਾਲੇ। ਜਦੋਂ ਅਨਮੋਲ ਦੀ ਅਕਲ ਟਿਕਾਣੇ ਆ ਗਈ ਨਾ, ਆਪੇ ਸਮਝ ਜੂਗਾ ਉਹ।
ਉਮੀਦ ਤਾਂ ਮੈਨੂੰ ਵੀ ਇਹੀ ਹੈ ਦੀਦੀ ਵੀ ਅਨਮੋਲ ਸਮਝ ਜਾਣਗੇ।
ਚੱਲ ਹੁਣ ਬਹੁਤੀਆਂ ਗੱਲਾਂ ਨਾ ਕਰ। ਇੰਨੀ ਫਿਕਰ ਕਰਦੀ ਆ ਨਾ, ਇੰਨੀ ਫਿਕਰ ਤਾਂ ਮੈਨੂੰ ਲੱਗਦਾ ਅਨਮੋਲ ਵੀ ਨਹੀਂ ਕਰਦਾ ਹੋਣਾ। ਚੱਲ ਤੂੰ ਲੰਮੇ ਪੈ, ਆਰਾਮ ਕਰ, ਆਰਾਮ ਕਰ, ਠੀਕ ਹੈ? ਤੂੰ ਦੱਸ, ਮੈਂ ਤੇਰੇ ਵਾਸਤੇ ਕੀ ਬਣਾ ਕੇ ਲੈ ਕੇ ਆਵਾਂ?
ਨਹੀਂ ਦੀਦੀ, ਹਾਲੇ ਕੁਛ ਨਹੀਂ ਖਾਣਾ ਮੈਂ।
ਫਰੂਟ ਲੈ ਕੇ ਆਵਾਂ ਕੁਛ?
ਹਾਂ ਦੀਦੀ, ਤੁਸੀਂ ਐਂ ਕਰੋ, ਸੇਬ ਕੱਟ ਦਿਓ।
ਹਾਂ ਠੀਕ ਹੈ, ਤੂੰ ਆਰਾਮ ਕਰ ਲੈ। ਚੰਗਾ, ਮੈਨੂੰ ਆਵਾਜ਼ ਮਾਰਦੀ ਕਿਸੇ ਚੀਜ਼ ਦੀ ਲੋੜ ਹੋਈ ਤਾਂ।
ਕੋਈ ਗੱਲ ਨਹੀਂ ਦੀਦੀ।
ਚੰਗਾ।
ਦੀਦੀ ਨੇ ਤਾਂ ਕਹਿਤਾ ਵੀ ਮੈਂ ਅਨਮੋਲ ਨੂੰ ਸਮਝਾ ਲੂੰਗੀ, ਪਰ ਜਿਸ ਹਿਸਾਬ ਨਾਲ ਅਨਮੋਲ ਦਾ ਗੁੱਸਾ ਨਾ ਮੇਰੇ ਤੇ, ਮੈਨੂੰ ਨਹੀਂ ਲੱਗਦਾ ਵੀ ਉਹ ਦੀਦੀ ਦੀ ਗੱਲ ਨੂੰ ਸਮਝਣਗੇ। ਹੁਣ ਤਾਂ ਬਸ ਅੱਗੇ ਦੇਖੋ ਵੀ ਕੀ ਬਣਦਾ।
ਲੈ ਅਨਮੋਲ, ਚਾਹ ਪੀ ਲੈ।
ਰੱਖ ਦੇ ਭਾਬੀ।
ਕੀ ਗੱਲ ਅਨਮੋਲ, ਕਿਸੇ ਗੱਲ ਦਾ ਗੁੱਸਾ ਤੈਨੂੰ? ਕੀ ਹੋ ਗਿਆ?
ਨਾ ਭਾਬੀ, ਮੈਨੂੰ ਕਿਹੜੀ ਗੱਲ ਦਾ ਗੁੱਸਾ ਆਉਣਾ?
ਲੈ, ਕਹਿੰਦਾ ਮੈਨੂੰ ਕਿਹੜੀ ਗੱਲ ਦਾ ਗੁੱਸਾ ਆਉਣਾ। ਪਤਾ ਤਾਂ ਮੈਨੂੰ ਸਾਰਾ ਹੀ ਹੈ, ਤੂੰ ਵਿਸ਼ਾਲੀ ਨੂੰ ਬੁਲਾਉਂਦਾ ਤੱਕ ਨਹੀਂ। ਕਿਉਂ, ਕੀ ਕਸੂਰ ਆ ਵਿਸ਼ਾਲੀ ਦਾ?
ਕੋਈ ਕਸੂਰ ਨਹੀਂ ਭਾਬੀ ਉਹਦਾ, ਕਿਸੇ ਦਾ ਕੋਈ ਕਸੂਰ ਨਹੀਂ, ਕਸੂਰ ਤਾਂ ਸਾਰਾ ਨਾ ਮੇਰਾ ਹੀ ਹੈ।
ਕਿਉਂ, ਤੇਰਾ ਕੀ ਕਸੂਰ ਹੈ?
ਵਾਹ ਭਾਬੀ, ਵਿਸ਼ਾਲੀ ਦਾ ਕਸੂਰ ਨਹੀਂ, ਮੇਰਾ ਕਸੂਰ ਨਹੀਂ, ਫਿਰ ਕਸੂਰ ਹੈ ਕਿਹਦਾ? ਮੈਨੂੰ ਇਹ ਤਾਂ ਦੱਸ ਦਿਓ।
ਅਨਮੋਲ, ਪਤਾ ਤਾਂ ਦੇਖ ਮੈਨੂੰ ਸਾਰਾ ਹੀ ਆ, ਤੂੰ ਕਿਹੜੀ ਗੱਲ ਤੋਂ ਨਾਰਾਜ਼ ਆ? ਇੱਕ ਬੱਚੇ ਕਰਕੇ ਬਸ? ਹੋ ਕਮਲਿਆ, ਉਹ ਬੱਚਾ ਵੀ ਤਾਂ ਸਾਡੇ ਘਰ ਦਾ ਖੂਨ ਹੈ, ਸਾਡੇ ਖਾਨਦਾਨ ਦਾ ਚਿਰਾਗ ਹੈ। ਤੂੰ ਕਿਉਂ ਨਹੀਂ ਇਸ ਗੱਲ ਨੂੰ ਸਮਝਦਾ?
ਖਾਨਦਾਨ? ਉਹ ਭਾਬੀ, ਜਦੋਂ ਲੋਕਾਂ ਨੂੰ ਇਹ ਪਤਾ ਲੱਗੂ ਵੀ ਮੈਂ ਬਾਪ ਨਹੀਂ ਬਣ ਸਕਦਾ, ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ? ਭਿਉਂ ਭਿਉਂ ਛਿੱਤਰ ਮਾਰਨਗੇ ਲੋਕ।
ਜੇ ਲੋਕਾਂ ਤੱਕ ਗੱਲ ਜਾਊਗੀ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਨਾ।
ਤੇਰੇ ਭਾਂ ਦੀ ਲੋਕਾਂ ਕੋਲ ਗੱਲ ਨਹੀਂ ਜਾਂਦੀ? ਗੱਲ ਤਾਂ ਚਾਹੇ ਖੂਹ 'ਚ ਕਰਦੇ, ਲੋਕਾਂ ਕੋਲ ਤਾਂ ਪਹਿਲਾਂ ਪਹੁੰਚ ਜਾਂਦੀ ਹੁੰਦੀ ਆ।
ਲੋਕਾਂ ਦਾ ਕੀ ਹੈ, 100 ਕੁੱਤੇ ਜਿੰਨੇ ਭੌਂਕਦੇ ਨੇ ਭੌਂਕੀ ਜਾਣਦੇ, ਉਹਨਾਂ ਦੀ ਫਿਕਰ ਨਾ ਤੂੰ ਕਰ, ਤੂੰ ਆਪਦੇ ਘਰ ਵੱਲ ਧਿਆਨ ਦੇ।
ਉਹ ਫਿਰ ਬੇਇੱਜ਼ਤੀ ਤਾਂ ਭਾਬੀ ਆਪਣੀ ਹੋਊ, ਕਿਸੇ ਦੀ ਨਾ ਹੋਣੀ।
ਤੈਨੂੰ ਮੈਂ ਕਿੰਨੀ ਵਾਰੀ ਗੱਲ ਸਮਝਾਵਾਂ ਵੀ ਆਪਾਂ ਘਰ ਦੇ ਵਿੱਚ ਚਾਰ ਜਾਣੇ ਆ, ਸਾਥੋਂ ਬਿਨਾਂ ਕੌਣ ਬਾਹਰ ਗੱਲ ਕਰ ਦੂਗਾ, ਦੱਸੀ ਜਰਾ।
ਉਹ ਭਾਬੀ, ਐਵੇਂ ਮਸਕੇ ਜੇ ਨਾ ਮਾਰ, ਲੋਕਾਂ ਕੋਲ ਤਾਂ ਗੱਲਾਂ ਪਹੁੰਚ ਹੀ ਜਾਂਦੀਆਂ, ਪਰ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ ਹੁੰਦਾ। ਪਰ ਆ ਜਿਹੜੀ ਗਲਤੀ ਕਰਤੀ ਨਾ ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਕਿੰਨਾ ਦੁਖੀ ਹਾਂ।
ਅਨਮੋਲ, ਸਮਝਣ ਦੀ ਕੋਸ਼ਿਸ਼ ਕਰ, ਜੋ ਹੋਣਾ ਸੀਗਾ ਹੋ ਗਿਆ। ਕਿਉਂਕਿ ਤੂੰ ਆਪ ਸੋਚ, ਨਾ ਤਾਂ ਆਪਾਂ ਇਹਦੇ 'ਚ ਕੁਝ ਕਰ ਸਕਦੇ ਆ ਤੇ ਨਾ ਇਹਨਾਂ ਨੂੰ ਘਰੋਂ ਕੱਢ ਸਕਦੇ ਆ, ਨਾ ਮਾਰ ਸਕਦੇ ਆ।
ਤੇਰੀ ਵੀ ਮਿਲੀ ਭੁਗਤ ਆ ਭਾਬੀ, ਜੇ ਤੂੰ ਮੇਰੇ ਕੋਲ ਗੱਲ ਕਰਦੀ ਨਾ, ਇਹ ਗਲਤੀ ਹੋਣੀ ਨਹੀਂ ਸੀ ਇਸ ਘਰ 'ਚ।
ਗੱਲ ਮਿਲੀ ਭੁਗਤ ਦੀ ਨਹੀਂ ਹੈਗੀ, ਤੈਨੂੰ ਵੀ ਸਾਰੀ ਗੱਲ ਦਾ ਪਤਾ ਹੈ ਨਾ ਕਿ ਸਾਨੂੰ ਇਸ ਘਰ ਦੇ ਵਿੱਚ ਬੱਚਾ ਚਾਹੀਦਾ ਆ, ਇਸ ਘਰ ਦਾ ਚਿਰਾਗ ਚਾਹੀਦਾ ਆ।
ਉਹ ਮੈਂ ਮੰਨਦਾ ਵੀ ਤੁਹਾਡੇ ਜਵਾਕ ਨਹੀਂ ਹੁੰਦਾ, ਉਹ ਮੈਂ ਤਾਂ ਚੁੱਪ ਹੀ ਤਾਂ ਕਰਕੇ ਬੈਠਾ ਵੀ ਤੂੰ ਮੇਰੀ ਭਾਬੀ ਆ ਤੇ ਉਹ ਮੇਰਾ ਸਕਾ ਭਰਾ, ਤੁਸੀਂ ਮੇਰੇ ਘਰ ਵਾਲੀ ਦਾ ਗਲਤ ਇਸਤੇਮਾਲ ਕਰਦੇ ਹੋ।
ਗਲਤ ਇਸਤੇਮਾਲ ਨਹੀਂ ਕਰਦੇ ਅਸੀਂ ਅਨਮੋਲ, ਤੂੰ ਇੰਨੀ ਕਾਹਤੋਂ ਨਹੀਂ ਗੱਲ ਨੂੰ ਸਮਝ ਰਿਹਾ ਵੀ ਜੋ ਕੁਝ ਹੋ ਗਿਆ ਹੋ ਗਿਆ, ਮਿੱਟੀ ਪਾ ਹੁਣ ਇਸ ਗੱਲ ਤੇ, ਅੱਗੇ ਬਾਰੇ ਸੋਚ ਲੈ।
ਅੱਗੇ ਬਾਰੇ? ਅੱਗੇ ਬਾਰੇ ਹੁਣ ਨਹੀਂ ਮੈਂ ਕੁਝ ਸੋਚ ਸਕਦਾ। ਹਾਂ, ਜਿਹੜਾ ਕੁਝ ਹੋਣਾ ਸੀ ਇਹ ਤਾਂ ਤੁਸੀਂ ਪਹਿਲਾਂ ਹੀ ਕਰਤਾ, ਮੈਂ ਹੁਣ ਕੀ ਸੋਚਾਂ ਅੱਗੇ ਬਾਰੇ?
ਅਨਮੋਲ, ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ, ਵਿਸ਼ਾਲੀ ਦੀ ਹਾਲਤ ਇਸ ਟਾਈਮ ਇਹੀ ਜਿਹੀ ਹੈ ਕਿ ਉਹਨੂੰ ਤੇਰੀ ਲੋੜ ਹੈ।
ਭਾਬੀ, ਤੁਸੀਂ ਨਾ ਆਪਦੇ ਬਾਰੇ ਸੋਚਿਆ, ਮੇਰੇ ਬਾਰੇ ਨਹੀਂ ਨਾ ਸੋਚਿਆ ਵੀ ਮੇਰੇ ਘਰ ਦੀ ਇੱਜ਼ਤ ਗਈ। ਹੁਣ ਤਾਂ ਆਪਦੇ ਜਵਾਕ ਦੀ ਪਈ ਐ ਵੀ ਸਾਨੂੰ ਜਵਾਕ ਮਿਲ ਜੇ, ਭੌਂਕਦੇ ਫਿਰਨ ਜਿੱਥੇ ਜਾਂਦੇ ਆ।
ਤੇ ਉਹ ਜਵਾਕ ਤੇਰਾ ਵੀ ਤਾਂ ਆ, ਕੌਣ ਕਹਿੰਦਾ ਵੀ ਉਹ ਜਵਾਕ ਤੇਰਾ ਨਹੀਂ ਹੈ?
ਨਾ ਮੇਰਾ ਕਾਹਦਾ ਹੋ ਗਿਆ ਜਵਾਕ? ਮੈਨੂੰ ਇਹ ਤਾਂ ਦੱਸ ਦੇ ਮੇਰਾ ਕਾਹਦਾ ਹੋ ਗਿਆ?
ਆਪਣਾ ਖੂਨ ਹੈ ਉਹ ਅਨਮੋਲ।
ਮੇਰਾ ਨਹੀਂ ਖੂਨ ਹੈਗਾ।
ਤੈਨੂੰ ਕੌਣ ਸਮਝਾਵੇ ਹੁਣ ਇਸ ਗੱਲ ਤੋਂ? ਮੇਰੀ ਗੱਲ ਸੁਣ, ਮੇਰੇ ਨਾਲ ਵਾਧੂ ਦੀ ਲੜਾਈ ਨਾ ਲੈ, ਜਾ ਜਾ ਕੇ ਵਿਸ਼ਾਲੀ ਕੋਲ ਬੈਠ, ਉਹਦੇ ਨਾਲ ਗੱਲਾਂ ਬਾਤਾਂ ਕਰ, ਉਹਦੇ ਨਾਲ ਇਹ ਨਾਰਾਜ਼ਗੀ ਛੱਡ ਦੇ।
ਕਿਉਂ, ਉਹਦੇ ਨਾਲ ਕਿਉਂ ਗੱਲਾਂ ਬਾਤਾਂ ਕਰਾਂ? ਉਹ ਗੱਲਾਂ ਬਾਤਾਂ ਕਰੇ ਟੋਨੀ ਨਾਲ, ਮੇਰੇ ਤੋਂ ਕੀ ਲੈਣਾ ਉਹਨੇ?
ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ ਅਨਮੋਲ, ਇਸ ਗੱਲ ਨੂੰ ਨਾ ਦੁਹਰਾ। ਜੋ ਗੱਲ ਹੋ।
ਇੱਕ ਜਨਾਨੀ ਨੂੰ ਨਾ ਬੰਦੇ ਤੋਂ ਪਿਆਰ ਚਾਹੀਦਾ ਹੁੰਦਾ ਤੇ ਉਹ ਪਿਆਰ ਉਹਨੂੰ ਮਿਲੀ ਜਾਂਦਾ, ਮੇਰੇ ਤੋਂ ਕੀ ਕਰਾਉਣਾ? ਮੈਂ ਤਾਂ ਇੱਕ ਤੁਹਾਡੇ ਖਰਚੇ ਪੂਰੇ ਕਰਨ ਨੂੰ ਰੱਖਿਆ ਹੋਇਆ। ਪਿਆਰ ਮਿਲ ਗਿਆ, ਜਵਾਕ ਮਿਲ ਗਿਆ, ਹੋਰ ਤੁਹਾਨੂੰ ਕੀ ਚਾਹੀਦਾ?
ਅਨਮੋਲ, ਤੈਨੂੰ ਬੱਚਿਆਂ ਵਾਂਗੂ ਰੱਖਿਆ ਮੈਂ, ਕਿਉਂ ਤੂੰ ਪਾਗਲਾਂ ਵਾਲੀ ਗੱਲਾਂ ਕਰੀ ਜਾ ਰਿਹਾ?
ਪਰ ਬੱਚਿਆਂ ਵਾਲੀ ਗੱਲ ਨਹੀਂ ਨਾ ਕੀਤੀ ਤੁਸੀਂ, ਧੋਖਾ ਕੀਤਾ ਤੁਸੀਂ ਮੇਰੇ ਨਾਲ, ਧੋਖਾ।
ਕੋਈ ਧੋਖਾ ਨਹੀਂ ਤੇਰੇ ਨਾਲ ਹੋਇਆ, ਤੇਰੇ ਬਾਰੇ ਸੋਚਿਆ ਸੀ ਵੀ ਕਿਹੜਾ ਸੀ ਤੈਨੂੰ ਘਰੋਂ ਬਾਹਰ ਕੱਢਤਾ।
ਓਏ ਅਸੀਂ ਜਵਾਕ ਗੋਦ ਲੈ ਲੈਂਦੇ।
ਗੋਦ ਤਾਂ ਫਿਰ ਮੈਂ ਵੀ ਲੈ ਲੈਣਾ ਸੀ ਜਵਾਕ।
ਫਿਰ ਲੈ ਲੈਂਦੇ।
ਆਪਣਾ ਖੂਨ ਤਾਂ ਆਪਣਾ ਹੀ ਹੁੰਦਾ ਅਨਮੋਲ, ਕਦੇ ਸੋਚ ਕੇ ਦੇਖੀ। ਹਾਲੇ ਤਾਂ ਤੇਰਾ ਦਿਮਾਗ ਖਰਾਬ ਹੈ, ਜਦੋਂ ਇਕੱਲਾ ਬੈਠਾ ਨਾ ਦਿਮਾਗ ਜ਼ਰੂਰ ਲਾ ਕੇ ਦੇਖੀ।
ਮੇਰੇ ਦਿਮਾਗ ਖਰਾਬ ਆ, ਤੁਹਾਡੇ ਤਾਂ ਦਿਮਾਗ ਸਹੀ ਚੱਲੀ ਜਾਂਦੇ ਆ, ਤਾਂ ਹੀ ਤਾਂ ਇਹੋ ਜਿਹਾ ਕੁਝ ਕਰੀ ਜਾਂਦੇ ਹੋ ਤੁਸੀਂ। ਜੇ ਮੇਰੇ ਬਾਰੇ ਸੋਚਿਆ ਹੁੰਦਾ ਨਾ ਤੁਸੀਂ ਤਾਂ ਆਹ ਕੁਝ ਨਾ ਕਰਦੇ ਤੁਸੀਂ।
ਦੇਖ ਅਨਮੋਲ,
ਮੈਂ ਤਾਂ ਯਾਰ ਚਾਰ ਬੰਦਿਆਂ ਨੂੰ ਸੱਦੂ ਇੱਥੇ, ਰਿਸ਼ਤੇਦਾਰਾਂ ਨੂੰ, ਮੈਂ ਤਾਂ ਨਿਬੇੜਾ ਕਰੂੰ। ਮੈਂ ਨਹੀਂ ਰਹਿਣਾ,
ਖਬਰਦਾਰ, ਖਬਰਦਾਰ ਜੇ ਤੂੰ ਇਹੋ ਜਿਹੀ ਦੁਬਾਰਾ ਗੱਲ ਕੀਤੀ ਤਾਂ।
ਮੈਂ ਨਹੀਂ ਰਹਿਣਾ ਇਹੋ ਜਿਹੀ ਗੰਦੀ ਜਨਾਨੀ ਨਾਲ।
ਇਸ ਗੱਲ ਬਾਰੇ ਨਾ ਸਿਰਫ ਆਪਾਂ ਚਾਰ ਜਣਿਆਂ ਨੂੰ ਪਤਾ ਹੈ, ਤੇ ਜੇ ਤੂੰ ਇਹ ਗੱਲ ਬਾਹਰ ਕੱਢੀ ਨਾ ਤਾਂ ਫਿਰ ਤੂੰ ਦੇਖ ਲਈ।
ਹੋ ਬਸ ਕਰ ਭਾਬੀ, ਤੂੰ ਕਹਿੰਦੀ ਹੈ ਚਾਰ ਬੰਦਿਆਂ ਨੂੰ ਪਤਾ ਹੈ, ਪਤਾ ਤਾਂ ਸਾਰੇ ਪਿੰਡ ਨੂੰ ਹੈ।
ਕਿਉਂ ਤੂੰ ਬੇਵਕੂਫ ਵਾਲੀ ਗੱਲਾਂ ਕਰੀ ਜਾਂਦਾ ਹੈ?
ਉਹ ਬਖਤੌਰੇ ਚਾਚੇ ਨੂੰ ਪੁੱਛ ਲਈ ਜਾ ਕੇ, ਜਿੱਦੇ ਆਇਆ ਸੀ ਉਦੀ ਦੱਸਤੀਆਂ ਸੁਣੀ ਮੈਨੂੰ ਗੱਲਾਂ, ਕਹਿੰਦਾ ਤੇਰੇ ਘਰ ਵਾਲੀ ਟੋਨੀ ਨਾਲ ਗਲਤ ਹੈ।
ਕਿਉਂ ਤੂੰ ਬਕਵਾਸ ਕਰੀ ਜਾ ਰਿਹਾ ਹੈ? ਮੈਂ ਚੁੱਪ ਆ, ਇਸ ਗੱਲ ਦਾ ਤੂੰ ਫਾਇਦਾ ਚੱਕ ਰਿਹਾ ਹੈ?
ਬਕਵਾਸ ਭਾਬੀ ਬਕਵਾਸ ਨਹੀਂ ਕਰਦਾ, ਤੂੰ ਮੇਰੇ ਤੋਂ ਵੱਡੀ ਆ, ਮੈਂ ਤੇਰੇ ਮੂਹਰੇ ਤਾਂ ਨਹੀਂ ਬੋਲਦਾ। ਮੈਨੂੰ ਤਾਂ ਉਹਨੇ ਉਦੀ ਦੱਸਤਾ ਸੀ, ਪਰ ਮੈਂ ਉਹਦੇ ਗਲ ਪੈ ਗਿਆ ਵਿਚਾਰੇ ਦੇ। ਮੈਂ ਉਹਨੂੰ ਆਖਿਆ ਵੀ ਉਹ ਤਾਂ ਮੇਰਾ ਸਗਾ ਭਰਾ, ਵੀ ਤੂੰ ਇਹੋ ਜਿਹੀਆਂ ਗੱਲਾਂ ਕਿਵੇਂ ਕਰਦਾ? ਮੈਂ ਉਹਦੇ ਗਲ 'ਚ ਹੱਥ ਪਾਉਣ ਤੱਕ ਗਿਆ ਸੀ, ਪਰ ਮੈਨੂੰ ਕੀ ਪਤਾ ਸੀ ਸਾਲੇ ਘਰ ਦੀ ਮੇਰੇ ਸਾਲੇ ਘਰਦਿਆਂ 'ਚ ਹੀ ਖੋਟ ਹੈ, ਬਗਾਨਿਆਂ ਨੂੰ ਕੀ ਦੋਸ਼ ਹੈ?
ਅਨਮੋਲ, ਮੇਰੀ ਗੱਲ ਸੁਣ ਲੈ ਧਿਆਨ ਨਾਲ।
ਭਾਬੀ ਮੈਂ ਕੋਈ ਗੱਲ ਨਹੀਂ ਸੁਣਨੀ, ਪਲੀਜ਼, ਮੇਰਾ ਮੂਡ ਨਹੀਂ ਹੈਗਾ, ਇੱਥੋਂ ਵਗ ਜਾ, ਆ ਬੰਨੇ ਤੇਰੇ ਲਈ, ਵਗ ਜਾ, ਆ ਚਾਹ ਵੀ ਲੈ ਜਾ। ਭਾਬੀ ਘਰ ਦਾ ਖੂਨ ਹੈ, ਘਰ ਦਾ ਖੂਨ ਆ, ਰੱਖੋ ਤੁਸੀਂ। ਮੈਂ ਇਹੋ ਜਿਹੀ ਗੰਦੀ ਜਨਾਨੀ ਤੋਂ ਦੱਸ ਕੀ ਕਰਾਉਣਾ।
ਸਮਝ ਨਹੀਂ ਆਉਂਦੀ ਮੈਨੂੰ, ਮੈਂ ਕੀ ਕਰਾਂ ਕੀ ਨਾ ਕਰਾਂ। ਹੁਣ ਜੇ ਮੈਂ ਜੋ ਕੁਝ ਕਰ ਸਕਦੀ ਸੀ ਉਹ ਤਾਂ ਕਰ ਲਿਆ, ਹੁਣ ਨਹੀਂ ਮੇਰੇ ਹੱਥਾਂ 'ਚ ਹੈਗਾ ਕੁਝ ਵੀ। ਕਿੰਨਾ ਸਮਝਾ ਕੇ ਦੇਖ ਲਿਆ, ਹਜੇ ਕਹਿੰਦਾ ਬਾਹਰ ਲੋਕਾਂ ਨੂੰ ਦੱਸੂ ਜਾਂ ਲੋਕਾਂ ਨੂੰ ਪਤਾ ਲੱਗ ਜੂ। ਵੀ ਤੈਨੂੰ ਬੰਦਾ ਐ ਪੁੱਛੇ ਵੀ ਕਿੱਦਾਂ ਪਤਾ ਲੱਗ ਜੂ? ਘਰ ਦੀ ਗੱਲ ਨੂੰ ਘਰ 'ਚ ਕਿਉਂ ਨਹੀਂ ਰਹਿਣ ਦਿੰਦਾ? ਕਿਉਂ ਇਹ ਮੁੰਡਾ ਤਮਾਸ਼ਾ ਬਣਾਉਣ ਤੇ ਬੈਠਾ ਆ? ਠੀਕ ਹੈ, ਜੋ ਹੋਣਾ ਸੀ ਹੋ ਗਿਆ, ਹੁਣ ਇਹਦੇ ਵਿੱਚ ਕਿਸੇ ਨੂੰ ਜਾਨੋਂ ਤਾਂ ਨਹੀਂ ਮਾਰ ਸਕਦੇ। ਆਖਰ ਨੂੰ ਜਵਾਕ ਆਉਣ ਵਾਲਾ ਉਹਦੇ ਪੇਟ 'ਚ, ਜਵਾਕ ਵੀ ਤਾਂ ਫਿਰ ਸਾਡੇ ਘਰ ਦਾ ਹੀ ਹੈ। ਪਤਾ ਨਹੀਂ ਕਿਉਂ ਇਹ ਯਾਰ ਦਿਮਾਗ ਹਿੱਲਿਆ ਪਿਆ।
ਕਿਉਂ, ਕੀ ਹੋ ਗਿਆ ਡਿੰਪਲ? ਕੱਲੀ ਬੋਲੀ ਜਾਂਦੀ ਹੈ।
ਆ ਜਾਓ ਬੈਠੋ। ਕੱਲੀ ਕੀ ਬੋਲਣਾ ਆ, ਮੈਂ ਤਾਂ ਉਹੀ ਸੋਚੀ ਜਾਨੀ ਆ ਵੀ ਅਨਮੋਲ ਨੇ ਹਜੇ ਤੱਕ ਵਿਸ਼ਾਲੀ ਨੂੰ ਨਹੀਂ ਬੁਲਾਇਆ।
ਕਿਉਂ ਬੁਲਾਉਂਦਾ ਕਿਉਂ ਨਹੀਂ ਇਹ ਵਿਸ਼ਾਲੀ ਨੂੰ?
ਲੈ, ਕਹਿੰਦੇ ਕਿਉਂ ਬੁਲਾਉਂਦਾ ਕਿਉਂ ਨਹੀਂ? ਤੁਹਾਨੂੰ ਨਹੀਂ ਪਤਾ? ਉਹੀ ਬੱਚੇ ਵਾਲੀ ਗੱਲ ਨੂੰ ਫੜ ਕੇ ਬੈਠਾ ਆ। ਕਹਿੰਦਾ ਮੈਂ ਤਾਂ ਉਹਨੂੰ ਬੁਲਾਉਣਾ ਨਹੀਂ, ਜੋ ਮਰਜ਼ੀ ਹੋ ਜੇ।
ਉਹ ਤੁਸੀਂ ਆਪ ਦਾ ਸੋਚੋ, ਉਹਦੇ ਤੋਂ ਕੀ ਲੈਣਾ ਤੂੰ?
ਆਪਦਾ ਕਿਵੇਂ ਸੋਚ ਲਈਏ, ਕਿਵੇਂ ਸੋਚ ਲਈਏ ਆਪਦਾ? ਸਮਝਾ ਸਮਝਾ ਕੇ ਥੱਕ ਗਈ ਮੈਂ ਤਾਂ। ਮੈਂ ਤਾਂ ਹਾਰ ਮੰਨ ਗਈ। ਕਿੰਨੀਆਂ ਗੱਲਾਂ ਉਹਦੇ ਕੰਨ 'ਚ ਵੀ ਪਾਤੀਆਂ ਵੀ ਘੱਟੋ ਘੱਟ ਕਿਤੇ ਤਾਂ ਦਿਮਾਗ ਕੰਮ ਕਰੂ ਇਹਦਾ, ਪਰ ਨਹੀਂ।
ਉਹ ਜਦੋਂ ਨਹੀਂ ਸੋਚਦਾ ਫਿਰ ਤਾਂ ਆਪਾਂ ਨੂੰ ਆਪਣੇ ਬਾਰੇ ਸੋਚਣਾ ਹੀ ਪਊਗਾ। ਉਹਦਾ ਤਾਂ ਦਿਮਾਗ ਨਹੀਂ ਕੰਮ ਕਰਦਾ, ਤੁਹਾਡਾ ਤਾਂ ਕਰਦਾ ਨਾ।
ਉਹ ਤਾਂ ਕਹਿੰਦਾ ਹਜੇ ਮੇਰਾ ਮੂਡ ਹੀ ਨਹੀਂ ਠੀਕ, ਮੈਨੂੰ ਨਾ ਕਹਿੰਦਾ ਬੁਲਾਓ। ਹੁਣ ਦੱਸ ਬੰਦਾ ਕੀ ਕਰੇ, ਕਦੋਂ ਉਹਨੂੰ ਕੀ ਕਹੇ, ਕੀ ਸਮਝਾਵੇ?
ਉਹਦਾ ਤਾਂ ਮੂਡ ਠੀਕ ਹੋਣਾ ਹੀ ਨਹੀਂ, ਉਹ ਤਾਂ ਸਾਰਾ ਦਿਨ ਨੱਕ ਤੇ ਮੱਖੀ ਨਹੀਂ ਬੈਠਣ ਦਿੰਦਾ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ 9 ਮਹੀਨੇ ਕਿੱਦਾਂ ਲੰਘਣਗੇ ਜੇ ਆਹੀ ਹਾਲ ਰਿਹਾ ਇਹਦਾ।
ਐਕਸ਼ਨ।
ਉਹ ਆਪੇ ਲੱਗ ਜੂ ਬੋਲਣ। ਨਾਲੇ ਨਾ ਜ਼ਿੰਦਗੀ 'ਚ ਆਹ ਕੁਝ ਹੁੰਦਾ ਹੀ ਰਹਿੰਦਾ, ਤੂੰ ਟੈਨਸ਼ਨ ਨਾ ਲੈ।
ਤੁਸੀਂ ਤਾਂ ਕਹਿ ਤਾ ਵੀ ਟੈਨਸ਼ਨ ਨਾ ਲਓ, ਪਰ ਮੈਂ ਤਾਂ ਇਹ ਗੱਲ ਸੋਚਦੀ ਰਹਿੰਦੀ ਹਾਂ ਵੀ ਚੱਲ ਸਾਨੂੰ ਨਾ ਸਹੀ, ਉਹ ਘੱਟੋ ਘੱਟ ਵਿਸ਼ਾਲੀ ਨੂੰ ਤਾਂ ਬੁਲਾ ਲੇ, ਉਹਦਾ ਹਾਲ ਤਾਂ ਦੇਖੇ, ਉਹਦਾ ਹਾਲ ਕੀ ਹੈ। ਇਸ ਟਾਈਮ ਉਹਨੂੰ ਲੋੜ ਹੈ ਵੀ ਉਹਦਾ ਘਰ ਵਾਲਾ ਉਹਦੇ ਨਾਲ ਬਹਿ ਕੇ ਕੋਈ ਦੁੱਖ ਸੁੱਖ ਸਾਂਝਾ ਕਰੇ, ਉਹਦੇ ਨਾਲ ਕੋਈ ਗੱਲਬਾਤ ਕਰੇ, ਪਰ ਇਹ ਤਾਂ ਉਹਦੇ ਨੇੜੇ ਹੀ ਨਹੀਂ ਲੱਗਦਾ।
ਉਹ ਨਹੀਂ ਸਮਝਦਾ ਨਾ ਸਮਝੇ, ਪਰ ਜਿਹੜਾ ਵਿਸ਼ਾਲੀ ਦੇ ਅੰਦਰ ਬੱਚਾ ਪਲ ਰਿਹਾ ਨਾ, ਉਹ ਮੇਰਾ ਖੂਨ ਹੈ, ਮੈਨੂੰ ਉਹਦੀ ਫਿਕਰ ਕਰਨੀ ਚਾਹੀਦੀ ਹੈ। ਨਾਲੇ ਉਹ ਕਿਉਂ ਕਰੂਗਾ?
ਨਹੀਂ ਨਹੀਂ ਟੋਨੀ, ਮੈਥੋਂ ਨਹੀਂ ਆ ਸਭ ਕੁਝ ਦੇਖਿਆ ਜਾਂਦਾ। ਮੈਨੂੰ ਨਹੀਂ ਪਤਾ ਵੀ ਇਹ ਗਲਤੀ ਤੁਹਾਡੇ ਤੋਂ ਅਣਜਾਣੇ 'ਚ ਹੋਈ ਹੈ ਕਿ ਜਾਣਬੁੱਝ ਕੇ। ਹੁਣ ਜੋ ਹੋਣਾ ਸੀ ਨਾ ਹੋ ਗਿਆ, ਹੁਣ ਅੱਗੇ ਨਹੀਂ ਬਸ।
ਨਾਲੇ ਜਿਹੜੇ ਬੱਚਾ ਪਲ ਰਿਹਾ ਨਾ ਪੇਟ 'ਚ, ਇਹ ਮੇਰਾ ਬੱਚਾ ਹੈ ਤੇ ਮੈਂ ਉਹਦੀ ਮਾਂ ਦੀ ਦੇਖਭਾਲ ਨਹੀਂ ਕਰ ਸਕਦਾ?
ਦੇਖਭਾਲ ਕਰਨ ਵਾਸਤੇ ਮੈਂ ਹੈਗੀ ਆ ਨਾ, ਮੈਂ ਉਹਦਾ ਬਹੁਤ ਖਿਆਲ ਰੱਖਦੀ ਆ। ਫਿਰ ਤੁਸੀਂ ਕਿਉਂ ਟੈਨਸ਼ਨ ਲਈ ਹੈ? ਮੈਂ ਟੈਨਸ਼ਨ ਲੈਣੀ ਘੱਟ ਆ?
ਮੈਂ ਮੰਨਦਾ ਵੀ ਤੂੰ ਖਿਆਲ ਰੱਖਦੀ ਐ, ਪਰ ਮੇਰਾ ਵੀ ਫਰਜ਼ ਬਣਦਾ ਨਾ ਵੀ ਮੈਂ ਉਹਦਾ ਖਿਆਲ ਰੱਖਾਂ। ਉਹ ਕੀ ਕਹੂਗੀ ਵੀ ਇਹ ਹਾਲਤ 'ਚ ਛੱਡ ਕੇ ਤੇ ਹੁਣ ਮੇਰਾ ਖਿਆਲ ਵੀ ਨਹੀਂ ਰੱਖਦਾ।
ਇਹੀ ਜੀ ਗੱਲ ਨਹੀਂ ਹੈਗੀ, ਮੈਨੂੰ ਪਤਾ ਤੁਹਾਡੇ ਦਿਮਾਗ 'ਚ ਇਹੀ ਹੈ ਨਾ ਕਿ ਹੁਣ ਉਹ ਸੋਚੂਗੀ ਵੀ ਮੈਂ ਪਾਸਾ ਵੱਟ ਗਿਆ, ਪਰ ਇਹ ਪਾਸਾ ਵੱਟਣ ਵਾਲੀ ਗੱਲ ਨਹੀਂ ਹੈਗੀ। ਤੁਹਾਨੂੰ ਐ ਪਤਾ ਵੀ ਲੋਕ ਕੀ ਕਹਿਣਗੇ ਹੁਣ? ਲੋਕ ਕਹਿਣਗੇ ਘਰ ਵਾਲਾ ਕਿੱਥੇ ਹੈ, ਇਹ ਕਿਉਂ ਮੂਹਰੇ ਮੂਹਰੇ ਫਿਰਦਾ ਹੈ? ਕੀ ਜਵਾਬ ਦੇਵਾਂਗੇ ਆਪਾਂ ਲੋਕਾਂ ਨੂੰ?
ਮੈਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ। ਮੈਨੂੰ ਮੇਰੀ ਜਾਇਦਾਦ ਦਾ ਵਾਰਸ ਮਿਲ ਗਿਆ ਨਾ, ਤਾਂ ਮੈਨੂੰ ਕੁਝ ਨਹੀਂ ਚਾਹੀਦਾ ਹੋਰ।
ਜਾਇਦਾਦ ਦਾ ਵਾਰਿਸ ਤਾਂ ਮਿਲ ਗਿਆ, ਪਰ ਸਮਝੋ ਤਾਂ ਸਹੀ, ਪਤਾ ਨਹੀਂ ਕਿਉਂ ਟੋਨੀ ਮੇਰਾ ਦਿਲ ਜਾ ਘਬਰਾਈ ਜਾਂਦਾ, ਮੇਰਾ ਦਿਲ ਜਾ ਨਹੀਂ ਮੰਨਦਾ। ਮੇਰਾ ਦਿਲ ਐਡਾ ਵੱਡਾ ਵੀ ਨਹੀਂ ਕਿ ਹੁਣ ਮੈਂ ਇੰਨਾ ਕੁਝ ਬਰਦਾਸ਼ਤ ਕਰ ਸਕਾਂ।
ਜਦੋਂ ਬੱਚੇ ਵਾਲੀ ਗੱਲ ਬਰਦਾਸ਼ਤ ਕਰ ਲਈ, ਇਹ ਕਿੱਡੀ ਕੁ ਗੱਲ ਆ ਵਿਚਾਰ।
ਸਮਝ ਗਈ ਮੈਂ ਤੁਹਾਡੀ ਗੱਲ ਨੂੰ ਕਿ ਇੰਨੀ ਵੱਡੀ ਗੱਲ ਨਹੀਂ ਨਾ। ਇਹ ਤਾਂ ਮੈਨੂੰ ਨਹੀਂ ਸਮਝ ਆ ਰਹੀ ਕਿ ਵੀ ਮੈਂ ਉਹ ਗੱਲ ਕਿੱਦਾਂ ਕਿੱਦਾਂ ਬਰਦਾਸ਼ਤ ਕਰ ਗਈ ਔਰ ਮੈਥੋਂ ਆਹ ਗੱਲ ਕਿਉਂ ਨਹੀਂ ਬਰਦਾਸ਼ਤ ਹੋ ਰਹੀ।
ਡਿੰਪਲ, ਹੁਣ ਮੈਂ ਪਿੱਛੇ ਹਟਣ ਵਾਲਾ ਨਹੀਂ, ਮੈਂ ਵਿਸ਼ਾਲੀ ਦਾ ਖਿਆਲ ਰੱਖੂੰਗਾ।
ਰੱਖੋ ਉਹਦਾ ਖਿਆਲ, ਪਰ ਲੋਕਾਂ ਬਾਰੇ ਵੀ ਸੋਚੋ, ਲੋਕ ਕੀ ਕਹਿਣਗੇ। ਮੈਨੂੰ ਤਾਂ ਬਹੁਤ ਫਿਕਰ ਹੋਈ ਪਈ ਆ। ਮੈਂ ਆਪਣੇ ਆਪ ਸਭ ਕੁਝ ਸੈੱਟ ਕਰ ਦੂੰਗੀ, ਤੁਸੀਂ ਪਰ
ਉਹ ਪਰਪੁਰ ਛੱਡ ਤੂੰ, ਠੀਕ ਹੈ ਨਾ? ਮੈਂ ਹੁਣ ਪਿੱਛੇ ਹਟਣ ਵਾਲਾ ਨਹੀਂ, ਠੀਕ ਹੈ ਨਾ?
ਕੀ ਕਰਾਂ ਯਾਰ ਮੈਂ, ਕੀ ਨਾ ਕਰਾਂ? ਪਤਾ ਨਹੀਂ ਕਿਉਂ ਮੇਰਾ ਦਿਲ ਜਾ ਕਹੀ ਜਾਂਦਾ ਵੀ ਕਿਤੇ ਮੇਰੇ ਨਾਲ ਧੋਖਾ ਨਾ ਹੋ ਜੇ। ਜੋ ਇਹਨੇ ਕਰਨਾ ਸੀਗਾ ਉਹ ਤਾਂ ਕਰ ਲਿਆ, ਤੇ ਇਸ ਬੱਚੇ ਨੂੰ ਮੈਂ ਇਸ ਕਰਕੇ ਅਸੈਪਟ ਕੀਤਾ ਆ ਵੀ ਚਲ ਸਾਡਾ ਖੂਨ ਆ, ਸਾਡੇ ਘਰ ਦਾ ਵਾਰਸ ਆ, ਪਰ ਇਹ ਉਹਦਾ ਖਿਆਲ ਰੱਖਣ, ਉਹਦੇ ਨੇੜੇ ਜਾਣ, ਇਹ ਮੈਂ ਕਿੱਦਾਂ ਬਰਦਾਸ਼ਤ ਕਰ ਸਕਦੀ ਆ? ਇੱਕ ਔਰਤ ਆਪਣੇ ਆਦਮੀ ਨੂੰ ਕਿਸੇ ਔਰਤ ਦੇ ਨਾਲ ਨਹੀਂ ਬਰਦਾਸ਼ਤ ਕਰ ਸਕਦੀ। ਹਾਏ ਓਏ ਰੱਬਾ, ਪਤਾ ਨਹੀਂ ਮੈਨੂੰ ਕੀ ਹੋਈ ਜਾ ਰਿਹਾ, ਕਿਉਂ ਮੈਨੂੰ ਇੰਨੀ ਘਬਰਾਹਟ ਹੋ ਰਹੀ ਹੈ। ਜਦੋਂ ਮੈਂ ਪਹਿਲਾਂ ਇੰਨਾ ਕੁਝ ਸੁਣ ਲਿਆ ਤੇ ਹੁਣ ਕਾਹਤੋਂ ਨਹੀਂ ਕੁਝ ਹੋ ਰਿਹਾ? ਨਹੀਂ, ਮੈਂ ਆਪੇ ਸਭ ਕੁਝ ਕਰ ਲੂੰਗੀ, ਦੇਖਭਾਲ ਮੈਂ ਉਹਦੀ ਆਪੇ ਕਰ ਲੂੰਗੀ। ਮੈਂ ਇਹਨਾਂ ਨੂੰ ਉਹਦੇ ਨੇੜੇ ਨਹੀਂ ਜਾਣ ਦੇਣਾ। ਹਾਂ, ਕਿਉਂਕਿ ਸਾਨੂੰ ਸਿਰਫ ਬੱਚਾ ਚਾਹੀਦਾ ਹੈ, ਹੋਰ ਸਾਨੂੰ ਵਿਸ਼ਾਲੀ ਤੋਂ ਕੋਈ ਮਤਲਬ ਨਹੀਂ। ਬਸ।
ਮੈਂ ਤੈਨੂੰ ਇਹਨਾਂ ਦੇ ਭਰੋਸੇ ਛੱਡ ਕੇ ਗਿਆ ਸੀ ਤੇ ਇਹਨੇ ਐਡੀ ਵੱਡੀ ਗਲਤੀ ਕੀਤੀ। ਮੈਨੂੰ ਇਹਦੇ ਤੋਂ ਇਹ ਉਮੀਦ ਨਹੀਂ ਸੀ ਵੀ ਮੇਰੇ ਸਿਰ 'ਚ ਖੇਹ ਪਾਊਗੀ। ਸਾਲੇ ਲੋਕ ਕੀ ਗੱਲਾਂ ਕਰਨਗੇ ਵੀ ਭਰਾ ਨੇ ਆਪਦੀ ਭਰਜਾਈ ਪ੍ਰੈਗਨੈਂਟ ਕਰਤੀ।
ਮੈਨੂੰ ਤਾਂ ਸੋਚਦੇ ਨੂੰ ਵੀ ਤਰੇਲੀਆਂ ਆਉਂਦੀਆਂ, ਕੀ ਮੂੰਹ ਦਿਖਾਉਂ ਲੋਕਾਂ ਨੂੰ ਮੈਂ।
ਅਨਮੋਲ, ਤੁਸੀਂ ਹਾਲੇ ਵੀ ਗੁੱਸੇ ਹੋ ਮੇਰੇ ਨਾਲ?
ਉਹ ਗੁੱਸੇ ਨਾ ਹੋਵਾਂ ਤਾਂ ਹੋਰ ਕੀ ਕਰਾਂ?
ਅਨਮੋਲ, ਮੈਂ ਮੰਨਦੀ ਹਾਂ ਵੀ ਮੈਥੋਂ ਗਲਤੀ ਹੋਈ ਆ, ਪਰ ਆਪਾਂ ਵਾਰੀ-ਵਾਰੀ ਉਹੀ ਗੱਲ ਰਿਪੀਟ ਕਿਉਂ ਕਰ ਰਹੇ ਹਾਂ? ਮੈਨੂੰ ਮਾਫ ਕਰ ਦਿਓ, ਮੈਂ ਕਿੰਨੇ ਵਾਰੀ ਕਹਿ ਤਾ ਤੁਹਾਨੂੰ।
ਮਾਫ ਕਰਦਾ? ਉਹ ਜਿਹੜੀ ਤੂੰ ਗਲਤੀ ਕੀਤੀ ਹੈ ਨਾ, ਇਹ ਮਾਫ ਕਰਨ ਦੇ ਲਾਇਕ ਨਹੀਂ ਹੈਗੀ।
ਅਨਮੋਲ, ਮੈਂ ਮੰਨਦੀ ਹਾਂ ਵੀ ਇਹ ਬਹੁਤ ਵੱਡੀ ਗਲਤੀ ਕੀਤੀ ਆ ਮੈਂ, ਪਰ ਖੂਨ ਤਾਂ ਫਿਰ ਵੀ ਆਪਦਾ ਹੀ ਹੈ ਨਾ। ਫਿਰ ਕੀ ਹੋ ਗਿਆ?
ਸੋਲੀਏ, ਕੀ ਖੂਨ ਆਪਦਾ? ਮੈਨੂੰ ਪਤਾ ਹੈ ਵੀ ਮੇਰਾ ਭਰਾ ਉਹ, ਪਰ ਫਿਰ ਵੀ ਮੇਰਾ ਸ਼ਰੀਕ ਆ ਉਹ। ਸ਼ਰੀਕ ਮੂਹਰੇ ਨੀਵਾਂ ਕਰਾਤਾ ਤੂੰ ਮੈਨੂੰ।
ਨਹੀਂ ਅਨਮੋਲ, ਨਾਲੇ ਤੁਹਾਨੂੰ ਵੀ ਤਾਂ ਡਾਕਟਰ ਨੇ ਕਿਹਾ ਹੀ ਆ ਵੀ ਤੁਸੀਂ ਬਾਪ ਨਹੀਂ ਬਣ ਸਕਦੇ। ਕੀ ਪਤਾ ਰੱਬ ਨੇ ਇਹਦੇ 'ਚ ਆਪਣਾ ਚੰਗਾ ਹੀ ਸੋਚਿਆ ਹੋਵੇ।
ਨਾ ਤੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਮੈਨੂੰ ਡਾਕਟਰਾਂ ਨੇ ਜਵਾਬ ਦੇਤਾ, ਤੂੰ ਬਾਪ ਨਹੀਂ ਬਣ ਸਕਦਾ ਤੇ ਤੂੰ ਪ੍ਰੈਗਨੈਂਟ ਹੋ ਗਈ।
ਅਨਮੋਲ, ਮੇਰੇ ਤੋਂ ਇਹ ਗਲਤੀ ਹੋਈ ਆ, ਪਰ ਮੈਨੂੰ ਸਮਝ ਨਹੀਂ ਸੀ।
ਉਹ ਸਾਲੀਏ, ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂਗਾ? ਮੈਨੂੰ ਬਾਹਰ ਨਿਕਲਣ ਜੋਗਾ ਨਹੀਂ ਛੱਡਿਆ ਤੂੰ। ਲੋਕ ਪਤਾ ਕੀ ਕਹਿਣਗੇ ਵੀ ਮੁੰਡੇ ਤੇ ਭਰਾ ਨੇ ਆਪਦੀ ਭਰਜਾਈ ਪ੍ਰੈਗਨੈਂਟ ਕਰਤੀ।
ਨਹੀਂ ਅਨਮੋਲ, ਜੇ ਮੈਨੂੰ ਸਮਝ ਹੁੰਦੀ ਨਾ ਤਾਂ ਮੈਂ ਇਹ ਸਟੈਪ ਚੱਕਦੀ ਨਹੀਂ ਸੀ।
ਉਹ ਜੇ ਤੈਨੂੰ ਸਮਝ ਨਹੀਂ ਸੀ, ਫਿਰ ਵਿਆਹ ਕਾਹਦੇ ਵਾਸਤੇ ਕਰਾਇਆ ਸੀ? ਘਰਦਿਆਂ ਨੂੰ ਕਹਿਣ ਦੀ ਵੀ ਮੈਂ ਤਾਂ ਨਿਆਣੀ ਆ ਹਜੇ, ਮੇਰਾ ਵਿਆਹ ਨਾ ਕਰੋ।
ਅਨਮੋਲ, ਮੈਂ ਹੱਥ ਜੋੜਦੀ ਹਾਂ ਤੁਹਾਡੇ ਮੂਹਰੇ, ਮੈਨੂੰ ਮਾਫ ਕਰ ਦਿਓ।
ਉਹ ਭੇਡੇ, ਮਾੜੀ ਮੋਟੀ ਸ਼ਰਮ ਕਰ ਲੈਂਦੀ, ਮੇਰੇ ਮੂੰਹ ਵੱਲ ਹੀ ਦੇਖ ਲੈਂਦੀ।
ਅਨਮੋਲ, ਮੇਰੇ ਕਰਕੇ ਨਾ ਸਹੀ, ਘੱਟੋ ਘੱਟ ਇੱਕ ਵਾਰੀ ਭਾਬੀ ਤੇ ਤਰਸ ਕਰਕੇ ਤਾਂ ਮੈਨੂੰ ਮਾਫ ਕਰ ਦਿਓ।
ਤਰਸ? ਇਹਨਾਂ ਤੇ ਮੈਂ ਤਰਸ ਖਾਵਾਂ ਹੈ? ਸਾਲੀ ਬਣੀ ਆ ਤਰਸ ਦੀ। ਨੀਵਾਂ ਕਰਾਤਾ ਤੂੰ ਮੈਨੂੰ ਸ਼ਰੀਕਾਂ ਮੂਹਰੇ।
ਨਹੀਂ ਅਨਮੋਲ, ਲੋਕਾਂ ਨੂੰ ਤਾਂ ਤਾਂ ਹੀ ਪਤਾ ਲੱਗੂ ਜੇ ਆਪਾਂ ਬਾਹਰ ਢੰਡੋਰਾ ਪਿੱਟਾਂਗੇ।
ਲੋਕਾਂ ਨੂੰ ਉਹ ਚਾਹੇ ਗੱਲ ਨਾ ਤੂੰ ਪਤਾਲ ਚ ਕਰ ਦੇ, ਲੋਕ ਤਾਂ ਵੀ ਕੱਢ ਲੈਂਦੇ ਹੁੰਦੇ ਆ। ਤੇਰੇ ਭਾਦੀ ਲੋਕਾਂ ਨੂੰ ਪਤਾ ਨਹੀਂ ਲੱਗਣਾ।
ਅਨਮੋਲ, ਮੈਂ ਮੰਨ ਲਿਆ ਵੀ ਮੇਥੋਂ ਗਲਤੀ ਹੋਈ ਆ, ਤੁਸੀਂ ਹੋਰ ਕੋਈ ਵੀ ਸਜ਼ਾ ਦੇ ਦਿਓ, ਪਰ ਐਂ ਨਾ ਕਰੋ।
ਗਲਤੀ ਨਹੀਂ ਹੋਈ, ਬਹੁਤ ਵੱਡੀ ਗਲਤੀ ਹੋਈ ਆ ਤੇਰੇ ਤੋਂ। ਮੈਂ ਅੱਖ ਮਿਲਾਉਣ ਜੋਗਾ ਨਹੀਂ ਹੁਣ ਇਹਨਾਂ ਨਾਲ।
ਅਨਮੋਲ, ਭਾਬੀ ਵਿਚਾਰੀ ਮਾਂ ਨਹੀਂ ਬਣ ਸਕਦੀ, ਫਿਰ ਕੀ ਹੋ ਗਿਆ ਜੇ ਉਹ ਆਪਣਾ ਬੱਚਾ ਰੱਖ ਲੂਗੀ?
ਉਹ ਫਿਰ ਮੈਂ ਕੀ ਕਰਾਂ ਜੇ ਮਾਂ ਨਹੀਂ ਬਣ ਸਕਦੀ ਤਾਂ ਹੁਣ ਜਵਾਕ ਉਹਨਾਂ ਨੂੰ ਦੇ ਦਈਏ? ਸ਼ਰਮ ਨਹੀਂ ਆਉਂਦੀ ਤੈਨੂੰ ਕਹਿੰਦੀ ਨੂੰ?
ਅਨਮੋਲ, ਤੁਸੀਂ ਤਾਂ ਵਾਰੀ ਵਾਰੀ ਉਹੀ ਗੱਲ ਛੇੜੀ ਜਾਂਦੇ ਹੋ। ਮੈਂ ਕਿੰਨੇ ਵਾਰੀ ਕਹਤਾ ਵੀ ਮੈਥੋਂ ਗਲਤੀ ਹੋਈ ਆ, ਮੈਂ ਕਿਹੜਾ ਮੰਨਦੀ ਨਹੀਂ ਹੈਗੀ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਐਂ ਗੁੱਸੇ ਹੋ ਕੇ ਬੈਠੇ ਰਹੋਗੇ। ਜੇ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਤਾਂ ਮਾੜਾ ਕਹਿਣਗੇ ਜਦੋਂ ਤੁਸੀਂ ਕਹੀ ਜਾਂਦੇ ਹੋ।
ਉਹ ਲੋਕਾਂ ਨੂੰ ਤਾਂ ਪਤਾ ਲੱਗ ਗਿਆ। ਤੂੰ ਕਹਿੰਦੀ ਆ ਵੀ ਲੋਕਾਂ ਨੂੰ ਪਤਾ ਨਾ ਲੱਗੇ? ਸਾਰੇ ਲੋਕਾਂ ਨੂੰ ਪਤਾ ਹੈ।
ਅਨਮੋਲ, ਫਿਰ ਤੁਸੀਂ ਉਹ ਦੱਸਿਆ ਹੋ, ਹੁਣ ਲੋਕ ਆਪਣੇ ਘਰੇ ਆ ਕੇ ਤਾਂ ਨਹੀਂ ਪੁੱਛ ਪੜਤਾਲ ਕਰਕੇ ਜਾਂਦੇ।
ਮੈਂ ਦੱਸਿਆ? ਉਹ ਮੈਨੂੰ ਤਾਂ ਆਏ ਨੂੰ ਹਜੇ 2 ਦਿਨ ਹੋਇਆ, ਮੈਨੂੰ ਚਾਚੇ ਨੇ ਘੇਰ ਕੇ ਪਹਿਲਾਂ ਹੀ ਦੱਸਤਾ ਸੀ ਵੀ ਤੇਰੇ ਘਰ ਵਾਲੀ ਟੋਨੀ ਨਾਲ ਖੇ ਖਾਂਦੀ ਐ। ਮੈਂ ਉਹਦੀਆਂ ਗੱਲਾਂ ਤੇ ਯਕੀਨ ਨਹੀਂ ਕੀਤਾ, ਸੰਗ ਨੂੰ ਮੈਂ ਪੁੱਠਾ ਸਿੱਧਾ ਬੋਲ ਕੇ ਆਇਆ ਵੀ ਚਾਚਾ ਸ਼ਰਮ ਕਰ ਲੈ, ਤੇਰੀ ਨੂੰਹ ਲੱਗਦੀ ਐ।
ਅਨਮੋਲ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਪੈਰੀਂ ਹੱਥ ਲਾਉਣੀ ਆ, ਮਾਫ ਕਰ ਦਿਓ ਮੈਨੂੰ ਅਨਮੋਲ।
ਮੈਂ ਦੋ ਮਾਰੂ ਸਾਲੀ ਦੇ ਹੋਰ ਗੱਲ ਤੇ। ਮਾਫ ਕਰ ਦੋ, ਉਹ ਮਾਫ ਕਰਨ ਦੇ ਲਾਇਕ ਹੈ ਨਹੀਂ ਤੂੰ। ਜੇ ਕੋਈ ਗਲਤੀ ਛੋਟੀ ਹੁੰਦੀ ਨਾ ਤਾਂ ਤੈਨੂੰ ਮੈਂ ਮਾਫ ਵੀ ਕਰ ਦਿੰਦਾ। ਸਿਰ 'ਚ ਖੇ ਪਾਈ ਆ ਖੇ। ਉਹ ਜੇ ਤੇਰੀ ਮਾਂ ਨੂੰ ਪਤਾ ਲੱਗੂ ਤਾਂ ਉਹ ਕੀ ਸੋਚੂਗੀ?
ਨਹੀਂ ਅਨਮੋਲ, ਮੰਮੀ ਨੂੰ ਨਾ ਨਹੀਂ, ਉਹ ਮੇਰੇ ਬਾਰੇ ਪਤਾ ਨਹੀਂ ਕੀ ਕੁਝ ਸੋਚਣਗੇ।
ਕਰਾਂ ਤੇਰੀ ਮਾਂ ਨੂੰ ਫੋਨ?
ਤੁਸੀਂ ਮੰਮੀ ਨਾਲ।
ਉਹ ਸੋਚਣਗੀ ਵੀ ਸਾਡੀ ਕੁੜੀ ਗੰਦ ਐ।
ਨਹੀਂ ਅਨਮੋਲ, ਐ ਨਾ ਬੋਲੋ, ਇਹ ਤਾਂ ਗਲਤੀ ਹੋ ਗਈ, ਪਰ ਘਰੇ ਗੱਲ ਨਾ ਕਰਿਓ।
ਉਹ ਕੀ ਬੋਲਾਂ? ਲੈ ਤੇਰਾ ਫੋਨ ਦੇ, ਤੇਰੇ ਬਾਪ ਨੂੰ ਫੋਨ ਕਰਾਂ ਤੇ ਸੱਦਾਂ ਇੱਥੇ ਮੈਂ।
ਨਹੀਂ ਅਨਮੋਲ, ਨਹੀਂ ਅਨਮੋਲ,
ਓਏ ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਸਾਡੀ ਕੁੜੀ ਕੀ ਖੇ ਖਾਂਦੀ ਫਿਰਦੀ ਐ।
ਨਹੀਂ ਅਨਮੋਲ, ਕਿਸੇ ਨੂੰ ਕੁਛ ਨਹੀਂ ਦੱਸਣਾ, ਇਹ ਗੱਲ ਆਪਣੇ 'ਚ ਹੀ ਰਹਿ ਗਈ, ਮੇਰੀ ਬਦਨਾਮੀ ਹੋ ਜੂਗੀ।
ਕਿਉਂ? ਬਦਨਾਮੀ? ਤੂੰ ਮੇਰੀ ਬਦਨਾਮੀ ਕਰਾਈ ਹੈ ਨਾ, ਤੇ ਮੈਂ ਤੇਰੀ ਬਦਨਾਮੀ ਕਰੂੰਗਾ, ਚਾਹੇ ਤੂੰ ਮੇਰੇ ਘਰ ਵਾਲੀ ਐ।
ਨਹੀਂ ਅਨਮੋਲ, ਨਹੀਂ ਅਨਮੋਲ, ਮੇਰੇ ਤੋਂ ਗਲਤੀ ਹੋ ਗਈ।
ਤੇਰੇ ਬਾਪ ਨੂੰ ਤਾਂ ਮੈਂ ਦੱਸ ਕੇ ਰਹੂੰਗਾ, ਜਿੱਥੇ ਮਰਜ਼ੀ ਭੱਜ ਲਾ।
ਨਹੀਂ ਅਨਮੋਲ, ਮੇਰੀ ਬਦਨਾਮੀ ਹੋ ਜੂ ਇਹਦੇ 'ਚ।
ਉਹ ਜਾ ਭੱਜ ਜਾ ਯਾਰ ਇੱਥੋਂ, ਦਿਮਾਗ ਨਾ ਖਾ ਮੇਰਾ। ਸਾਲੀ ਬਦਨਾਮੀ ਦੀ ਮੇਰੇ ਸਿਰ 'ਚ ਖੇਹ ਪਾਤੀ ਤੇ ਆਪਦੀ ਬਦਨਾਮੀ ਤੋਂ ਡਰਦੀ ਐ। ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਮੈਨੂੰ ਲੋਕਾਂ ਕੋਲੇ। ਮੇਰੇ ਪਿੱਛੋਂ ਆਹ ਕਰਤੂਤਾਂ ਕਰਦੀ ਸੀ ਤੂੰ। ਉਹ ਮੇਰੇ ਨਾਲ ਇੱਕ ਵਾਰੀ ਗੱਲ ਤਾਂ ਕਰ ਲੈਂਦੀ ਸਾਲੀਏ ਕੁੱਤੀਏ। ਕਿਉਂ ਗਾਲਾਂ ਕਢਵਾਉਣੀ ਆ ਮੈਥੋਂ ਹੁਣ? ਅੱਖਾਂ ਤੋਂ ਦੂਰ ਹੋ ਜਾ ਮੇਰੀਆਂ ਤੋਂ।
ਅਨਮੋਲ, ਮੈਨੂੰ ਮਾਫ ਕਰ ਦਿਓ।
ਇਹ ਤਾਂ ਤੈਨੂੰ ਭਾਬੀ ਨੇ ਬਚਾ ਲਿਆ, ਨਹੀਂ ਮੈਂ ਤੈਨੂੰ ਧੱਕੇ ਮਾਰ ਕੇ ਘਰੋਂ ਕੱਢਣਾ ਸੀ।
ਨਹੀਂ ਅਨਮੋਲ, ਮੈਂ ਕਿੱਥੇ ਜਾਊਂਗੀ?
ਉਹ ਜਿੱਥੇ ਮਰਜ਼ੀ ਜਾ, ਉਹਦੇ ਬਾਪ ਕੋਲ ਜਾ, ਉੱਥੇ ਜਾ ਕੇ ਖਾਈਂ ਖੇ। ਅੱਖਾਂ ਤੋਂ ਦੂਰ ਹੋ ਜਾ। ਸਾਲੀ ਖੇ ਖਾਂਦੀ ਫਿਰਦੀ ਐ, ਹਜੇ ਕਹਿੰਦੀ ਐ ਮੈਨੂੰ ਮਾਫ ਕਰ ਦੇ।
ਅਨਮੋਲ, ਰੋਟੀ ਖਾ ਲੈਂਦੇ।
ਉਹ ਤੂੰ ਕੀ ਲੈਣਾ ਯਾਰ, ਖਾਵਾਂ ਨਾ ਖਾਵਾਂ।
ਰੋਟੀ ਬਣੀ ਪਈ ਆ, ਮੁੜ ਕੇ ਠੰਡੀ ਹੋ ਜੂਗੀ।
ਤੇਰੇ ਹੱਥ ਦੀ ਤਾਂ ਮੈਂ ਰੋਟੀ ਹੋਈ ਨਹੀਂ ਖਾਣੀ, ਮੈਂ ਆਪੇ ਬਣਾ ਕੇ ਖਾ ਲੂੰ।
ਅਨਮੋਲ, ਮੈਂ ਤੁਹਾਡੀਆਂ ਮਿੰਨਤਾਂ ਕਰੀ ਜਾਨੀ ਆ ਵੀ ਜਿਹੜੀ ਗੱਲ ਹੋ ਗਈ ਉਹ ਤੇ ਮਿੱਟੀ ਪਾ ਦਿਓ। ਰੋਟੀ ਨਾਲ ਤਾਂ ਕੀ ਗੁੱਸਾ, ਗੁੱਸਾ ਤਾਂ ਮੇਰੇ ਨਾਲ ਆ।
ਉਹ ਤੇਰੇ ਨਾਲ ਤਾਂ ਬਾਹਲਾ ਵੱਡਾ ਗੁੱਸਾ ਹੈ, ਤੇ ਰੋਟੀ ਨਾਲ ਵੀ ਮੈਂ ਆਪੇ ਖਾ ਲੂੰ ਬਣਾ ਕੇ।
ਅਨਮੋਲ, ਤੁਸੀਂ ਤਾਂ ਕਹਤਾ ਵੀ ਮੈਂ ਆਪ ਬਣਾ ਕੇ ਖਾ ਲੂੰ। ਆਸ ਗੁਆਂਢ ਵਾਲੇ ਕੀ ਕਹਿਣਗੇ ਵੀ ਘਰੇ ਘਰ ਵਾਲੀ ਫਿਰਦੀ, ਰੋਟੀ ਆਪ ਬਣਾ ਕੇ ਖਾਂਦਾ।
ਓਏ ਯਾਰ ਭੈਣ ਚਦਾਉਣ ਯਾਰ ਖੜ ਕੇ, ਮੈਨੂੰ ਲੋਕਾਂ ਦੀ ਪਰਵਾਹ ਨਹੀਂ। ਤੂੰ ਮੇਰੇ ਤੋਂ ਕੀ ਲੈਣਾ? ਤੂੰ ਬਣਾ ਲਈ ਨਾ ਰੋਟੀ ਤੇ ਆਪਦੀ ਪਾ ਕੇ ਖਾ ਲਾ ਤੇ ਆਪਦੇ ਖਸਮ ਨੂੰ ਦੇ ਦੇ ਪਾ ਕੇ।
ਅਨਮੋਲ, ਬਕਵਾਸ ਬੰਦ ਕਰੋ।
ਮੈਂ ਬੂਥੜ ਤੇ ਮਾਰੂ ਸਾਲੀ ਦੇ, ਸਾਲੀ ਬਣੀ ਆ ਬਕਵਾਸ ਦੀ। ਇੱਕ ਤਾਂ ਗਲਤੀ ਕਰਦੀ ਆ, ਉੱਤੋਂ ਮੂਹਰੇ ਬੋਲਦੀ ਐ।
ਜੇ ਮੇਰੀ ਗਲਤੀ ਫਿਰ ਮੈਂ ਮਾਫੀ ਵੀ ਮੰਗੀ ਜਾਂਦੀ ਹਾਂ ਤੁਹਾਡੇ ਤੋਂ, ਤੁਸੀਂ ਗੱਲ ਗੱਲ ਉਹੀ ਕਰੀ ਜਾਂਦੇ ਹੋ ਦੁਬਾਰਾ।
ਓਏ ਐਡੀ ਵੱਡੀ ਗਲਤੀ ਤੈਨੂੰ ਕਾਹਦੀ ਮਾਫੀ ਦੇ ਦਾਂ ਮੈਂ? ਜੇ ਗਲਤੀ ਛੋਟੀ ਹੁੰਦੀ ਨਾ, ਤੈਨੂੰ ਮਾਫ ਵੀ ਕਰ ਦਿੰਦਾ ਮੈਂ। ਕਾਂ ਮੈਂ ਮੇਰਾ ਮੂੰਹ ਖੁਲਾਉਣੀ ਆ।
ਤੁਹਾਡੀ ਮਰਜ਼ੀ, ਮੈਂ ਰੋਟੀ ਬਣਾ ਕੇ ਰੱਖਤੀ ਹੈ, ਖਾਣੀ ਖਾਓ, ਨਹੀਂ ਨਾ ਖਾਓ।
ਖਸਮ ਨੂੰ ਪਾ ਦੇ, ਉਹ ਖਾ ਲੂਗਾ। ਹਾਂ, ਜਿਹਦਾ ਜਵਾਕ ਜੰਮਦੀ ਆ, ਮੇਰੇ ਤੋਂ ਕੀ ਲੈਣਾ ਤੂੰ? ਮਨਜੋਤ ਧਾਲੀਵਾਲ, ਸਰਪੰਚ ਸਾਹਿਬ ਤੁਹਾਡੀ ਸੱਚਾਈ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ, ਧੰਨਵਾਦ ਜੀ। ਬਾਲਾ ਜੀ, ਸਰਪੰਚ ਸਾਹਿਬ ਜੀ ਤੁਹਾਡੇ ਵਰਗੇ ਲੀਡਰ ਹੋਣ ਤਾਂ ਸਾਡਾ ਭਾਰਤ ਦੇਸ਼ ਸੋਨੇ ਦੀਆਂ ਚਿੜੀਆਂ ਬਣ ਜਾਵੇ। ਬਹੁਤ ਹੀ ਵਧੀਆ ਐਪੀਸੋਡ ਹੈ, ਧੰਨਵਾਦ ਜੀ। Nirmal Singh, very nice. Aman Sidhu, very nice video. Balvir Singh, ਬਹੁਤ ਸੋਹਣੀ ਤਸਵੀਰ, ਰੱਬ ਤੁਹਾਨੂੰ ਖੁਸ਼ ਰੱਖੇ, ਧੰਨਵਾਦ ਜੀ। ਗੁਰਮੇਲ ਚੰਦ, ਮੈਂ 1 ਤੋਂ ਲੈ ਕੇ 7 ਭਾਗ ਦੇਖੇ, ਸਰਪੰਚ ਦਾ ਫੈਸਲਾ ਬਹੁਤ ਵਧੀਆ, ਧੰਨਵਾਦ ਜੀ। Rajkumar, very nice, I am Canada, ਧੰਨਵਾਦ ਜੀ। ਜਗਸੀਰ ਸਿੰਘ, ਵਧੀਆ ਵੀਡੀਓ ਬਾਈ ਜੀ, ਮੈਂ ਬਾਰਸੀਲੋਨਾ ਸਪੇਨ ਤੋਂ ਦੇਖਦਾ ਹਾਂ ਵੀਡੀਓ, ਧੰਨਵਾਦ ਜੀ। Dhanwant Sidhu, good acting all team, Mann USA ਤੋਂ, ਧੰਨਵਾਦ ਜੀ। ਸੁਖਦੇਵ ਸਿੰਘ, ਬਹੁਤ ਵਧੀਆ video. Roshan Rani, very nice video. Kulwinder Jassal, Kulwinder Singh Jassal tailor Barnala, ਬਹੁਤ ਹੀ ਵਧੀਆ ਅਦਾਕਾਰੀ, ਬਹੁਤ ਵਧੀਆ ਸਰਪੰਚ ਸਾਹਿਬ, ਸਾਰੇ ਪਿੰਡ ਦੇ ਸਰਪੰਚਾਂ ਨੂੰ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਹੈ। ਜੇਕਰ ਆਪਣਾ ਬੇਟਾ ਗਲਤੀ ਕਰਦਾ ਤਾਂ ਆਪਣੀ ਡਿਊਟੀ ਇਮਾਨਦਾਰੀ ਸਹੀ ਢੰਗ ਨਾਲ ਨਿਭਾਇਆ ਕਰੋ। ਧੰਨਵਾਦ ਜੀ ਬਹੁਤ ਬਹੁਤ ਐਡਾ ਕਮੈਂਟ ਕਰਨ ਲਈ। Lakhmir Singh, good video. Madhu Gautam, nice story America ਸੇ। ਹਰਪ੍ਰੀਤ ਸਿੰਘ, ਬਹੁਤ ਵਧੀਆ ਐਕਟਿੰਗ ਜੀ, ਵੈਰੀ ਨਾਈਸ ਵੀਡੀਓ, ਧੰਨਵਾਦ ਜੀ। Daljit Kaur, very nice video. Sukhwinder Kaur, sarpanch ਦਾ ਰੋਲ ਬਹੁਤ ਵਧੀਆ, ਧੰਨਵਾਦ ਜੀ। Paramjit Kaur, very nice video. Sunita, very nice video. Komal Dandial, very nice ਜੀ। ਸਵਰਨਜੀਤ ਕੌਰ, ਬਹੁਤ ਵਧੀਆ ਵੀਡੀਓ ਸਰ, ਸਵਰਨਜੀਤ ਕੌਰ ਜੋਧਾ, ਧੰਨਵਾਦ ਜੀ। Bala ji, nice video. Dhanwant Singh, nice story, Mann USA ਤੋਂ। ਬਲਦੇਵ ਸਿੰਘ, ਬਲਦੇਵ ਸਿੰਘ ਬੜੈਚ ਸਲੇਮਪੁਰ, ਬਹੁਤ ਵਧੀਆ ਵੀਡੀਓ ਬਣਾਈ ਗਈ, ਧੰਨਵਾਦ ਜੀ। ਅਮਰਜੀਤ ਕੌਰ, ਬ్రో ਮੈਂ ਵੀ ਰੋਲ ਕਰਨਾ ਵੀਡੀਓ 'ਚ। ਹਾਂਜੀ ਹਾਂਜੀ, ਆਪਦਾ ਕੰਟੈਕਟ ਨੰਬਰ ਸੈਂਡ ਕਰ ਦਿਓ। Remains good. Kuldeep Kaur Dhillon Patiala ਤੋਂ। Preet rai ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ।
Gursewak Singh nice, Avtar Singh Mann near village Bhucho Mandi, ਧੰਨਵਾਦ ਜੀ। ਕੁਲਦੀਪ ਸਿੰਘ, ਕੁਲਦੀਪ ਸਿੰਘ ਮੁੰਬਈ ਸੇ, ਧੰਨਵਾਦ ਜੀ। ਜਸਵੀਰ ਸਿੰਘ ਬਾਈ, ਜੋਰਾ ਸਿੰਘ ਜਿੱਥੋਂ ਕਾਲ ਆ ਰਹੀ ਹੈ ਨੰਬਰ ਟਰੇਸ ਕਰਵਾਓ। ਹਾਂਜੀ ਹਾਂਜੀ ਜ਼ਰੂਰ। ਹਰਪ੍ਰੀਤ ਕੌਰ ਨਾਈਸ ਸਟੋਰੀ, ਪਰ ਨੇਹਾ ਨੂੰ ਜਲਦੀ ਹਾਜ਼ਰ ਕਰੋ ਜੀ, ਹੁਣ ਹੋਰ ਸਬਰ ਨਹੀਂ ਹੋ ਰਿਹਾ, ਸਾਰਿਆਂ ਦੀ ਐਕਟਿੰਗ ਵਧੀਆ। ਧੰਨਵਾਦ ਜੀ, ਜਲਦੀ ਹਾਜ਼ਰ ਕਰਾਂਗੇ ਨੇਹਾ ਨੂੰ। ਕਿਰਨਦੀਪ ਕੌਰ ਧਾਲੀਵਾਲ, ਗੁਰਜੰਟ ਸਿੰਘ ਤੁਸੀਂ ਪੰਜਵੇਂ, Anwar Ali, Sohan Lal very good video, Sohan Lal SBS Nagar. Suba Singh ਬਹੁਤ ਵਧੀਆ ਸਰਪੰਚ ਜੀ, ਸੂਬਾ ਸਿੰਘ ਕੰਧਵਾਲਾ ਹਾਜ਼ਰ ਖਾਂ, ਧੰਨਵਾਦ ਜੀ। Simran Samra, Sarban Singh Samra very good. Gurtej Mann very nice video, Sukhdev Kaur very nice video, Jaswinder Kaur ਨੇ ਹਾਰਟ ਭੇਜਿਆ, Surjit Singh very nice video. ਹਾਂਜੀ, ਤੇ ਜਿਨ੍ਹਾਂ ਨੇ ਆਪਣੇ ਸੱਤਵੇਂ ਭਾਗ ਤੇ ਕਮੈਂਟ ਕਰੇ ਸੀ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਪੰਚ ਸਾਹਿਬ ਵੱਲੋਂ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਵੀਡੀਓ ਨੂੰ ਸਪੋਰਟ ਕਰ ਰਹੇ ਹੋ। ਉਮੀਦ ਕਰਦੇ ਹਾਂ ਸਾਡੇ ਅਗਲੇ ਪਾਰਟ ਨੂੰ ਵੀ ਤੁਸੀਂ ਇੱਦਾਂ ਹੀ ਪਿਆਰ ਦਿਓਗੇ ਤੇ ਸਾਡੀ ਵੀ ਮਿਹਨਤ ਲੱਗਦੀ ਹੈ, ਸਪੋਰਟ ਰੱਖਿਆ ਕਰੋ, ਯਾਰਾਂ ਦੋਸਤਾਂ 'ਚ ਤੇ ਰਿਸ਼ਤੇਦਾਰਾਂ 'ਚ ਜ਼ਰੂਰ ਸ਼ੇਅਰ ਕਰ ਦਿਆ ਕਰੋ।